ਸੋਸ਼ਲ ਮੀਡੀਆ ਤੇ karan aujla ਦੀ Wife Palak Aujla ਦਾ ਬਹੁਤ ਹੀ ਜ਼ਿਆਦਾ ਮਜ਼ਾਕ ਬਣਾਇਆ ਜਾਂਦਾ ਸੀ, ਕਿਉਂਕਿ ਉਹ ਥੋੜੀ ਓਵਰਵੇਟ ਹੈ ਤੇ ਉਸ ਦੇ weight ਨੂੰ ਲੈ ਕੇ ਉਹਨਾਂ ਨੂੰ ਬਹੁਤ ਸਾਰੇ ਨੈਗੇਟਿਵ ਕਮੈਂਟ ਵੀ ਕਰੇ ਜਾਂਦੇ ਸੀ ਤੇ ਉਹਨਾਂ ਦੀ ਇੱਕ ਦੋ ਰੀਲਾਂ ਇੱਦਾਂ ਦੀਆਂ ਵੀ ਵਾਇਰਲ ਕਰੀਆਂ ਸੀ, ਜਿਸ ਦੇ ਵਿੱਚ ਉਹਨਾਂ ਦੀ ਫੈਟ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਸ ਨੂੰ ਬੁਰਾ ਭਲਾ ਬੋਲਿਆ ਗਿਆ ਸੀ ਤੇ ਜਿਸ ਤੇ karan aujla ਨੇ ਵੀ ਰਿਐਕਟ ਕੀਤਾ ਸੀ ਤੇ ਮਜ਼ਾਕ ਉਡਾਉਣ ਵਾਲੇ ਲੋਕਾਂ ਨੂੰ ਰਿਪਲਾਈ ਦਿੱਤਾ ਸੀ। ਪਰ ਹੁਣ karan aujla ਦੀ ਵਾਈਫ ਦੀ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਰਹਿ ਗਿਆ ਹੈ ਤੇ ਜਿਸ ਦੇ ਵਿੱਚ karan aujla ਦੀ ਵਾਈਫ ਨੇ ਆਪਣਾ ਓਵਰਵੇਟ ਲਾਸ ਕਰ ਲਿਆ ਹੈ ਤੇ ਜੋ ਉਹਨਾਂ ਦੀ ਲੁੱਕ ਹੈ ਉਸਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਰ ਜਦ karan aujla ਦੀ ਵਾਈਫ ਦਾ weight ਜ਼ਿਆਦਾ ਸੀ ਤਾਂ karan aujla ਨੇ ਤਾਂ ਵੀ ਉਸ ਦੀ ਸਪੋਰਟ ਕੀਤੀ ਸੀ ਤੇ ਕਿਹਾ ਸੀ, ਪਲਕ ਵਰਗਾ ਮੇਰੇ ਲਈ ਕੋਈ ਵੀ ਨਹੀਂ ਬਣ ਸਕਦਾ, ਕਿਉਂਕਿ ਉਹ ਮੇਰੀਆਂ ਭੈਣਾਂ ਦਾ ਤੇ ਮੇਰਾ ਬਹੁਤ ਹੀ ਜ਼ਿਆਦਾ ਖਿਆਲ ਰੱਖਦੀ ਹੈ। ਚਾਹੇ ਪਲਕ ਜਿੱਦਾਂ ਦੀ ਵੀ ਹੈ, ਉਹ ਮੇਰੇ ਲਈ ਸਭ ਤੋਂ ਸੋਹਣੀ ਆ। ਸੋ ਇਹੋ ਜਿਹੇ ਲੋਕਾਂ ਤੇ ਇਹੋ ਜਿਹੇ ਨੈਗੇਟਿਵ ਕਮੈਂਟ ਕਰਨ ਵਾਲੇ ਲੋਕਾਂ ਨੂੰ ਥੋੜ੍ਹਾ ਉੱਪਰ ਦੀ ਹੋ ਕੇ ਸੋਚਣਾ ਚਾਹੀਦਾ, ਕਿਉਂਕਿ ਰੰਗ, ਰੂਪ, ਸ਼ਕਲ ਮੈਟਰ ਨਹੀਂ ਕਰਿਆ ਕਰਦੀਆਂ, ਬੰਦੇ ਦਾ ਦਿਲ ਅਤੇ ਨੀਤ ਮੈਟਰ ਕਰਦੀ ਹੈ।